ਜਿਹੜੀ ਇੱਕ 10 ਤਰੀਕ ਨੂੰ ਬੜਾ ਮੜਾ ਇਨਸੀਡੈਂਟ ਹੋਇਆ ਸੀ ਜਲੰਧਰ ਦੇ ਵਿੱਚ 96/25 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਸਤੀ ਬਾਵਾਕਿਲ ਥਾਣੇ ਦੇ ਵਿੱਚ ਤਾਰਾ 103 ਬੀ ਐਨ ਐਸ ਦੇ ਆਮ ਸੈਕਟਰ ਦੇ ਵਿੱਚ ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ ਲੜਕੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਹਦੇ ਵਿੱਚ 103 ਬੀ ਐਨ ਐਸ ਦੇ ਹੋਰ ਰੈਲੇਵੈਂਟ ਸੈਕਸ਼ਨ ਦੇ ਵਿੱਚ ਬਸਤੀ ਬਾਵਾਕਿਲ ਥਾਣੇ ਦੇ ਵਿੱਚ 103 ਨੰਬਰ ਮੁਕੱਦਮਾ ਦਰਜ ਹੋਇਆ ਸੀ ਉਸੇ ਮੁਕਦਮੇ ਦੀ ਤਫਤੀਸ਼ ਦੇ ਦੌਰਾਨ ਸੀਆਈਏ ਜਲੰਧਰ ਦੀ ਟੀਮ ਦੇ ਇੰਚਾਰਜ ਇਨਸਪੈਕਟਰ ਸਰ ਇਨਸਪੈਕਟਰ ਸੁਰਿੰਦਰ ਨਾਲ ਅਨਦਰ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਸਾਡੇ ਥਾਣਾ ਠਕੋਲੀ ਦੇ ਐਸ ਐਚ ਓ ਸਿਮਰਦੀਪ ਇਹਨਾਂ ਦੀ ਜੁਆਇੰਟ ਟੀਮ ਵੱਲੋਂ ਇਹਨਾਂ ਨੂੰ ਕੋਈ ਇਨਪੁੱਟ ਸੀਗੀ ਇੱਥੇ ਮੈਟਰੋ ਪਲਾਜ਼ਾ ਕਲੋਨੀ ਦੇ ਵਿੱਚ ਜਿਨ੍ਹਾਂ ਨੇ ਇੱਕ ਜਗ੍ਹਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਦੋਸ਼ੀਆਂ ਨੇ ਪਹਿਲਾਂ ਤਾਂ ਪੁਲਿਸ ਪਾਰਟੀ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਦੈਨ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਪੁਲਿਸ ਪਾਰਟੀ ਨੇ ਆਪਣੀ ਤੇ ਪਬਲਿਕ ਦੀ ਪ੍ਰਾਪਰਟੀ ਦੀ ਸੇਫਟੀ ਨੂੰ ਧਿਆਨ ਚ ਰੱਖਦੇ ਹੋਏ ਅ ਉਹ ਜਵਾਬੀ ਫਾਇਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਹੈ ਆਕਾਸ਼ ਤੇ ਗੌਰਵ ਉਹ ਇੰਜਰਡ ਹੋਏ ਨੇ ਉਹਨਾਂ ਨੂੰ ਅਸੀਂ ਫਰਸਟ ایڈ ਲਈ ਤੇ ਉਹਨਾਂ ਦੀ ਹੈਲਥ ਲਈ ਹੈਲਥ ਚੈੱਕਅਪ ਲਈ ਤੇ ਟ੍ਰੀਟਮੈਂਟ ਲਈ ਹਸਪੀਟਲ ਪੇਟਾ ਸਰ ਕਿਹੜੇ ਗੈਂਗਸਟਰ ਇਹ ਗੈਂਗ ਚੋਂ ਇੰਟਰਸਟ ਜਾ ਰਹੇ ਨੇ ਕਿ ਅਸੀਂ ਮੁੱਢਲੇ ਤੌਰ ਤੇ ਜਿਹੜੀ ਹੁਣ ਤੱਕ ਦੀ ਤਫ਼ਤੀਸ਼ ਤੋਂ ਸਾਨੂੰ ਇਹ ਪਤਾ ਲੱਗਿਆ ਦੋਹੇ ਅਕਿਊਜ਼ਡ ਹੈਗੇ ਜਲੰਧਰ ਦੇ ਇਹਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਹੈ ਬਾਕੀ ਇਹਨਾਂ ਨੇ ਪਿੱਛੇ ਇੱਕ 10 ਤਰੀਕ ਨੂੰ ਜਿਵੇਂ ਦੱਸਿਆ ਮਰਡਰ ਕੀਤਾ ਹੈ ਤੇ ਹੁਣ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਸਾਰਾ ਵੈਰੀਫਾਈ ਕਰਾਂਗੇ ਕਿਹੜੇ ਗੈਂਗ ਨਾਲ ਐਸੋਸੀਏਟਡ ਹਨ ਤੇ ਕਿੱਥੋਂ ਆਪਾਂ ਸਰ ਇਹਦਾ ਮੋਟਿਵ ਕੀ ਸੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਮੋਟਿਵ ਸੀ ਕਿ ਬਸ ਇਹ ਵਾਰਦਾਤ ਕਰਕੇ ਭੱਜੇ ਹੋਏ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕੀਤਾ